ਨਸ਼ਿਆਂ ਵਿਰੁੱਧ ਮਾਨ ਸਰਕਾਰ ਦਾ ਲਗਾਤਾਰ ਐਕਸ਼ਨ ਦੇਖਣ ਨੂੰ ਮਿਲ ਰਿਹਾ, ਤਾਂ ਭ੍ਰਿਸ਼ਟਾਚਾਰ ਤੇ ਨਸ਼ੇ ਦੇ ਖਾਤਮੇ ਲਈ ਪੰਜਾਬ ਦੀ ਪੁਲਿਸ ਵੀ ਦਿਨ ਰਾਤ ਇੱਕ ਕਰਦੀ ਹੋਈ ਨਜ਼ਰ ਆ ਰਹੀ ਆ। ਪਹਿਲਾਂ ਨਸ਼ਾ ਤਸਕਰ ਕਰਦੇ ਕੀ ਹੁੰਦੇ ਸੀ? ਨਸ਼ਾ ਵੇਚਦੇ ਸੀ, ਜੋ ਕਿ ਪੁਲਿਸ ਜਦੋਂ ਉਹਨਾਂ ਨੂੰ ਫੜ ਲੈਂਦੀ ਸੀ, ਜੇਲ੍ਹ ਦੇ ਵਿੱਚ ਚਲੇ ਜਾਂਦੇ ਸੀ। ਉਸ ਤੋਂ ਬਾਅਦ ਆ ਕੇ ਫਿਰ ਤੋਂ ਆਪਣੇ ਉਸੇ ਕਾਰੋਬਾਰ ਦੇ ਵਿੱਚ ਲੱਗ ਜਾਂਦੇ ਸੀ। ਨਸ਼ੇ ਦੇ ਨਾਲ ਘਰ-ਬਾਰ ਬਣਾ ਲੈਂਦੇ ਸੀ, ਵੱਡੀਆਂ ਵੱਡੀਆਂ ਕੋਠੀਆਂ ਬਣਾ ਲੈਂਦੇ ਸੀ। ਪਰ ਹੁਣ ਪੰਜਾਬ ਸਰਕਾਰ ਸਖਤ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਆ। ਪਟਿਆਲਾ ਦੇ ਵਿੱਚ ਨਸ਼ਾ ਤਸਕਰ ਦੇ ਘਰ ਦੇ ਉੱਤੇ ਪੀਲਾ ਪੰਜਾ ਚੱਲਿਆ, ਬਲਡੋਜ਼ਰ ਚੱਲਿਆ, ਘਰ ਢਾਹ ਦਿੱਤਾ। ਪਟਿਆਲਾ ਦੇ ਰੋੜੀ ਕੁੱਟ ਮਹੱਲੇ ਦੇ ਵਿੱਚ ਦੋ ਮੰਜ਼ਿਲਾ ਇਮਾਰਤ ਸੀ ਬਦਨਾਮ ਨਸ਼ਾ ਤਸਕਰ ਦੀ, ਤਾਂ ਅੱਜ ਪਟਿਆਲਾ ਦੇ ਪ੍ਰਸ਼ਾਸਨ ਦੇ ਵੱਲੋਂ ਪੀਲਾ ਪੰਜਾ ਚਲਾ ਕੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਦੇ ਦਿੱਤੀ ਕਿ ਹੁਣ ਨਸ਼ਾ ਤਸਕਰਾਂ ਦੀ ਖੈਰ ਨਹੀਂ ਆ। ਤਾਂ ਐਸਐਸਪੀ ਪਟਿਆਲਾ ਨਾਨਕ ਸਿੰਘ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ ਇਸ ਨਸ਼ਾ ਤਸਕਰ ਦੇ ਉੱਤੇ ਪਹਿਲਾਂ ਕਿਹੜੇ ਮਾਮਲੇ ਚੱਲਦੇ ਸੀ, ਕੌਣ ਨਸ਼ਾ ਤਸਕਰ ਆ, ਕਿਹੜੇ-ਕਿਹੜੇ ਹੋਰ ਇਸ ਮਾਮਲੇ ਦੇ ਵਿੱਚ ਇਨਵੋਲਵ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਕਿਹੜੀਆਂ ਕਾਰਵਾਈਆਂ ਕੀਤੀਆਂ ਜਾ ਸਕਦੀਆਂ ਨੇ, ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਦਿੱਤੀ ਹੈ, ਐਸਐਸਪੀ ਨਾਨਕ ਸਿੰਘ ਪਟਿਆਲਾ ਦੀ ਜ਼ੁਬਾਨੀ ਸੁਣਾਉਂਦੇ ਆ।
ਜਿਹੜਾ ਓਨਰ ਹੈ, ਉਹਦੇ ਤੇ ਮਲਟੀਪਲ ਪਰਚੇ ਵੀ ਦਰਜ ਨੇ। ਦਸ F I R N D P S ਦੀਆਂ ਦਰਜ ਨੇ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਦੀਆਂ, ਤੇ ਇਲੀਗਲ ਸਟਰਕਚਰ ਹੈ, ਇਹਨੂੰ ਡਿਮੋਲਿਸ਼ ਕਰਨ ਦੇ ਆਰਡਰ ਹੈ ਉਹਦੇ ਵਾਸਤੇ, ਕਿਉਂਕਿ ਇਹ ਬਦਨਾਮ ਮੁਹੱਲਾ ਹੈ। ਇੱਥੇ ਸਾਨੂੰ ਪਹਿਲਾਂ ਵੀ ਕਾਫੀ ਸ਼ਿਕਾਇਤਾਂ ਆਉਂਦੀਆਂ ਰਹੀਆਂ ਨਸ਼ਾ ਵੇਚਣ ਦੀਆਂ, ਤੇ ਜਿਹੜਾ ਇਹ ਘਰ ਹੈ ਉਹਦੇ ਓਨਰ ਵੱਲੋਂ ਉਹ- ਉਹਦੀਆਂ ਵੀ ਕਾਫੀ ਸ਼ਿਕਾਇਤਾਂ ਆਉਂਦੀਆਂ ਰਹੀਆਂ, ਦਸ ਤੋਂ ਜ਼ਿਆਦਾ, ਜਿਵੇਂ ਮੈਂ ਕਿਹਾ, ਪਰਚੇ ਦਰਜ ਨੇ ਇਸ ਦੇ। ਸੋ ਸਾਨੂੰ ਇਹ ਖਦਸ਼ਾ ਸੀਗਾ ਕਿ ਇੱਥੇ ਲਾਅ ਐਂਡ ਆਰਡਰ ਇਸ਼ੂ ਹੋ ਕ੍ਰੀਏਟ ਹੋ ਸਕਦਾ, ਇਸ ਕਰਕੇ ਹੈਵੀ ਡਿਪਲੋਇਮੈਂਟ ਦੇ ਨਾਲ ਇਹਨੂੰ ਡਿਮੋਲਿਸ਼ ਕਰਾਂਗੇ।
ਅੱਛਾ, ਮੁੱਖ ਤੌਰ ਤੇ ਨਸ਼ਾ ਤਸਕਰੀ ਨਾਲ ਜੁੜੇ ਹੋਏ ਮਾਮਲੇ ਨੇ ਔਰ ਇਹ ਕੌਣ ਸ਼ਖਸ ਹੈ?
ਮੈਂ ਦੱਸਿਆ, ਐਫ ਆਈ ਆਰ ਤੇ ਦੋ ਹਜ਼ਾਰ ਸੋਲਾਂ ਤੋਂ ਸ਼ੁਰੂ ਹੋਏ ਸੀ, ਦੋ ਹਜ਼ਾਰ ਤੇਈ ਤੱਕ ਦੇ ਪਰਚੇ ਹੈਗੇ।
ਕਿਸ ਤਰ੍ਹਾਂ ਦੇ ਪਰਚੇ ਨੇ? ਐਨਡੀਪੀਐਸ ਐਕਟ ਦੇ ਹੋਰ?
ਐਨਡੀਪੀਐਸ ਦੇ ਪਰਚੇ ਨੇ, ਐਨਡੀਪੀਐਸ ਦੇ ਨਸ਼ਾ ਤਸਕਰੀ 'ਚ ਸ਼ਾਮਲ ਹੈ। ਜੇ ਉਹਦੇ ਪੈਸਿਆਂ ਨਾਲ ਇਹ ਘਰ ਬਣਾਇਆ ਗਿਆ, ਇਲੀਗਲ ਸਟਰਕਚਰ ਹੈ, ਸਾਰਾ ਅਸੀਂ ਐਗਜ਼ਾਮਿਨ ਕਰਾ ਲਿਆ। ਸੋ ਇਲੀਗਲ ਸਟਰਕਚਰ ਨੂੰ ਅੱਜ ਢਾਇਆ ਜਾ ਰਿਹਾ ਤੇ ਪੁਲਿਸ ਪ੍ਰੋਟੈਕਸ਼ਨ ਦੇ ਅੰਡਰ ਢਾਇਆ।
ਉਹ ਸ਼ਖਸ ਵੀ ਤੁਹਾਡੀ ਹਿਰਾਸਤ ਦੇ ਵਿੱਚ?
ਰਿਲੇਟਿਵ ਵੀ ਸੀਗੇ, ਦੋ ਭੈਣਾਂ ਦੱਸੀਆਂ ਜਾ ਰਹੀਆਂ ਜਿਸ
ਹਾਂਜੀ ਹਾਂਜੀ ਇਹ ਇਹ ਲੇਡੀ ਹੈ।
ਇੱਕ ਘਰ ਤੇ ਕਾਰਵਾਈ ਹੋਣੀ ਜਾਂ ਜ਼ਿਆਦਾ ਤੇ ਜੀ?
ਨਹੀਂ, ਹਜੇ ਤੱਕ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈ, ਇੱਕੋ ਘਰ ਤੇ ਹੋਣੀ ਹੈ, ਕਿਉਂਕਿ ਇਹਦੇ 'ਚ ਜਿਹੜਾ ਆਰਡਰ ਨੇ ਉਹ ਇਸੇ ਘਰ ਦੇ ਹੈ।
ਮਾਈਕ ਥੋੜਾ ਨੀਵੇਂ ਕਰ ਲਓ ਜੀ। ਜੀ,
ਸੋ ਇਹਦੇ ਤੇ ਅਸੀਂ ਕੰਮ ਕਰ ਰਹੇ ਹਾਂ। ਜਿਹੜੀ ਲੇਡੀ ਹੈ, ਉਹਦਾ ਨਾਮ ਹੈ ਰਿੰਕੀ, ਜਿਹਦਾ ਘਰ ਹੈ, ਉਹਦੇ ਤੇ ਦਸ ਪਰਚੇ ਨੇ।
ਜਿਹਦਾ ਇਹ ਘਰ ਡਿਮੋਲਿਸ਼ ਕਰਨਾ ਅੱਜ।
ਸੋ ਇਹ ਘਰ ਤੇ ਅਸੀਂ ਐਕਸ਼ਨ ਲੈ ਰਹੇ ਹਾਂ, because ਜਿਵੇਂ ਮੈਂ ਪਹਿਲਾਂ ਦੱਸਿਆ, ਇਲੀਗਲ ਸਟਰਕਚਰ ਹੈ, ਸੋ ਪੁਲਿਸ ਪ੍ਰੋਟੈਕਸ਼ਨ ਦੇ ਅੰਡਰ ਹੋਊਗਾ। ਇਹ ਮੁਹੱਲਾ ਜਿਹੜਾ ਹੈਗਾ, ਇੱਥੇ ਸਾਨੂੰ ਕਾਫੀ ਸ਼ਿਕਾਇਤਾਂ ਆਉਂਦੀਆਂ ਰਹੀਆਂ ਨਸ਼ਾ ਵੇਚਣ ਦੀਆਂ ਵੀ। ਸੋ ਟੂ ਟੂ ਉਹਦੇ ਤੇ ਵੀ ਐਕਸ਼ਨ ਹੋਊਗਾ, ਉਹਦੇ ਤੇ ਵੀ ਸਾਡੀ ਕੋਰਟ ਫਿਲਹਾਲ ਫਰਾਰ।
ਉਸ ਲੇਡੀ ਦੀ ਗ੍ਰਿਫਤਾਰੀ ਨੂੰ ਲੈ ਕੇ ਕੀ ਸਟੇਟਸ ਹੈ ਜੀ? ਫਿਲਹਾਲ ਫਰਾਰ ਹੈ ਜੀ ਉਹ, ਵਾਂਟਡ?
ਸਰ, ਕਦ ਤੋਂ ਕੰਮ ਕਰ ਰਹੇ ਸੀਗੇ ਜੀ ਇਹ ਨਸ਼ਾ?
ਇਹ ਦੋ ਹਜ਼ਾਰ ਸੋਲਾਂ ਤੋਂ ਇਹਨਾਂ ਦਾ ਕੰਮ ਹੈਗਾ। ਦੋ ਹਜ਼ਾਰ ਸੋਲਾਂ ਪਹਿਲਾ ਪਰਚਾ ਦਰਜ ਹੋਇਆ ਸੀ ਤੇ ਉਸ ਤੋਂ ਬਾਅਦ ਟੋਟਲ ਦਸ ਪਰਚੇ ਐਨਡੀਪੀਐਸ ਦੇ ਦਰਜ ਹੋਏ।
ਕਿੰਨੀ ਕੁ ਵਾਰ ਗ੍ਰਿਫਤਾਰ ਕੀਤੀ ਜਾ ਜਾ ਚੁੱਕੀ ਹੈ ਜੀ ਇਹ ਲੇਡੀ?
ਇਹ ਦਸ।
ਤਾਂ ਤੁਸੀਂ ਸੁਣਿਆ ਐਸਐਸਪੀ ਪਟਿਆਲਾ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਆ। ਤਾਂ ਇਸ ਤੋਂ ਪਹਿਲਾਂ ਪੰਜਾਬ ਦੇ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਅਜਿਹੀ ਕਾਰਗੁਜ਼ਾਰੀ ਪੰਜਾਬ ਪੁਲਿਸ ਦੀ ਦੇਖਣ ਨੂੰ ਮਿਲੀ ਆ। ਨਸ਼ਾ ਤਸਕਰਾਂ ਦੇ ਉੱਤੇ ਸਕੰਜਾ ਕੱਸਿਆ ਜਾ ਰਿਹਾ, ਉਹਨਾਂ ਦੀ ਪ੍ਰਾਪਰਟੀ ਫਰੀਜ਼ ਵੀ ਕੀਤੀ ਜਾ ਰਹੀ ਆ।
ਹੁਣ ਪ੍ਰਾਪਰਟੀਆਂ ਦੇ ਉੱਤੇ ਜੋ ਨਸ਼ਾ ਵੇਚ ਕੇ ਜੋ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਸੀ, ਉਹ ਖੂਨ ਪਸੀਨਾ ਨਿਚੋੜ ਕੇ ਉਹ ਨਸ਼ੇ ਦੇ ਨਾਲ ਜਿਹੜਾ ਨਸ਼ਾ ਵੇਚ ਕੇ ਨਸ਼ਾ ਤਸਕਰੀ ਦਾ ਕਾਰੋਬਾਰ ਕਰਕੇ ਵੱਡੇ ਵੱਡੇ ਮਹਿਲ ਬਣਾਏ ਹੋਏ ਨੇ, ਘਰ-ਬਾਰ ਬਣਾਏ ਹੋਏ ਨੇ, ਉਹਨਾਂ ਦੇ ਉੱਤੇ ਹੁਣ ਪੀਲਾ ਪੰਜਾ ਚੱਲਦਾ ਹੋਇਆ ਨਜ਼ਰ ਆ ਰਿਹਾ। ਤਾਂ ਵਾਕਈ ਹੀ ਕਾਬਲੇ ਤਾਰੀਫ ਆ ਪੰਜਾਬ ਪੁਲਿਸ ਦੀ ਇਹ ਕਾਰਗੁਜ਼ਾਰੀ, ਕਿਉਂਕਿ ਨਸ਼ਾ ਤਸਕਰ ਜਿਹੜੇ ਹੁੰਦੇ ਨੇ, ਇੱਕ ਤਾਂ ਉਹ ਆਪਣੇ ਫਾਇਦੇ ਲਈ ਨਸ਼ਾ ਵੇਚਦੇ ਨੇ, ਦੂਜਿਆਂ ਦਾ ਨੁਕਸਾਨ ਕਰ ਜਾਂਦੇ ਨੇ, ਆਪਣੇ ਘਰ-ਬਾਰ ਬਣਾ ਜਾਂਦੇ ਨੇ, ਪਰ ਦੂਜੇ ਜਿਹੜੇ ਲੋਕ ਹੁੰਦੇ ਨੇ ਜੋ ਨਸ਼ੇ ਦੀ ਲਤ ਲੱਗ ਜਾਂਦੇ ਨੇ, ਜੇਕਰ ਨਸ਼ਾ ਵਿਕੇਗਾ ਨਹੀਂ ਤਾਂ ਉਹ ਨਸ਼ਾ ਖਰੀਦਣ ਵਾਲੇ ਆਪਣੇ ਆਪ ਹੀ ਜਿਹੜੇ ਸਹੀ ਹੋ ਜਾਣਗੇ, ਕਿਉਂਕਿ ਉਹਨਾਂ ਨੂੰ ਜਦੋਂ ਨਸ਼ਾ ਮਿਲੇਗਾ ਹੀ ਨਹੀਂ ਉਹ ਠੀਕ ਹੋ ਜਾਣਗੇ। ਤਾਂ ਕਈ ਨੌਜਵਾਨ ਜਿਹੜੇ ਨੇ ਮੌਤ ਦੀ ਆਗੋਸ਼ ਦੇ ਵਿੱਚ ਚਲੇ ਗਏ, ਕਿੰਨੇ ਹੀ ਘਰਾਂ ਦੇ ਵਿੱਚ ਸੱਥਰ ਵਿਛ ਗਏ। ਤਾਂ ਇਸ ਕਰਕੇ ਹੁਣ ਪੰਜਾਬ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨਸ਼ਿਆਂ ਦੇ ਵਿਰੁੱਧ ਇਹ ਮੁਹਿੰਮ ਚਲਾਈ ਹੋਈ ਆ, ਨਸ਼ਿਆਂ ਦੇ ਵਿਰੁੱਧ ਇਹ ਨਾਅਰਾ ਵੀ ਦਿੱਤਾ ਗਿਆ ਕਿ ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ, ਨਸ਼ੇੜੀ ਕਿਸੇ ਨੂੰ ਕਹਿਣ ਨਹੀਂ ਦੇਣਾ। ਤਾਂ ਵਾਕਈ ਮਾਨ ਸਰਕਾਰ ਦੇ ਵੱਲੋਂ ਹੁਣ ਇਹ ਨਾਅਰੇ ਦੇ ਉੱਤੇ ਕੰਮ ਕਰਦੀ ਹੋਈ ਨਜ਼ਰ ਆ ਰਹੀ ਹੈ ਮਾਨ ਸਰਕਾਰ ਕਿ ਪੰਜਾਬ ਦੇ ਵਿੱਚੋਂ ਨਸ਼ੇੜੀ ਕਿਸੇ ਨੂੰ ਕਹਿਣ ਨਹੀਂ ਦੇਣਾ, ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ। ਤਾਂ ਪਟਿਆਲਾ ਦੇ ਵਿੱਚੋਂ ਇਹ ਵੱਡੀ ਕਾਰਵਾਈ ਦੇਖਣ ਨੂੰ ਮਿਲੀ ਆ। ਪਟਿਆਲਾ ਦੇ ਬਦਨਾਮ ਮਹੱਲਾ ਰੋੜੀਕੁੱਟ ਮਹੱਲਾ ਦੇ ਵਿੱਚੋਂ ਦੋ ਮੰਜ਼ਿਲਾ ਇਮਾਰਤ ਨੂੰ ਢਹਿ ਢੇਰੀ ਕਰ ਦਿੱਤਾ, ਪੀਲਾ ਪੰਜਾ ਚੱਲਿਆ, ਪ੍ਰਸ਼ਾਸਨ ਦੇ ਵੱਲੋਂ ਇਹ ਵੱਡਾ ਐਕਸ਼ਨ ਲਿਆ ਗਿਆ। ਤਾਂ ਹੋਰ ਵੀ ਅਜਿਹੇ ਐਕਸ਼ਨ ਆਉਣ ਵਾਲੇ ਦਿਨਾਂ ਦੇ ਵਿੱਚ।